ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਆ ਜਾਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਨਾਲ ਹੀ ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸਾਧਨ, ਟਰੈਕਟਰ, ਟਰਾਲੀ, ਕੰਬਾਈਨ, ਜਨਰੇਟਰ, ਗੱਡੀ ਕੁਛ ਵੀ ਵੇਚਣਾ ਜਾਂ ਖਰੀਦਣਾ ਹੋਵੇ, ਸਾਡੇ ਨਾਲ ਨੀਚੇ ਨੰਬਰ ਤੇ ਸੰਪਰਕ ਕਰ ਸਕਦਾ। WhatsApp number ਨੀਚੇ ਸ਼ੋ ਹੋ ਰਿਹਾ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ ਜੀ Swift VXI petrol model ਗੱਡੀ ਹੈ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ। ਵੀਡੀਓ ਨੂੰ ਲਾਸਟ ਤੱਕ ਦੇਖੋ ਜੀ, ਪੂਰੀ ਫੁੱਲ ਜਾਣਕਾਰੀ ਗੱਡੀ ਦੀ ਦੇਵਾਂਗੇ। ਤੇ ਵੀਡੀਓ ਜੇ ਚੰਗੀ ਲੱਗਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ Swift VXI model, petrol model ਹੈ ਜੀ, 2023, ਬਿਲਕੁਲ ਨਿਊ ਗੱਡੀ ਹੈ ਜੀ, ਬਹੁਤ ਘੱਟ ਚੱਲੀ ਹੋਈ। ਮਾਲਕ ਵੀਰਾਂ ਨੇ ਬਾਹਰ ਜਾਣ ਕਰਕੇ ਸੇਲ ਕਰਨੀ ਹੈ। ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ ਜੀ, ਬਿਲਕੁਲ ਨਿਊ ਕੋਕਾ ਪੀਸ ਗੱਡੀ ਹੈ ਜੀ, ਬੰਪਰ ਟੂ ਬੰਪਰ ਸਾਰੇ ਓਰੀਜਨਲ ਹੈ। 1500 ਕਿਲੋਮੀਟਰ ਚੱਲੀ ਹੋਈ ਗੱਡੀ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਹਜੇ ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ ਹੋਏ ਗੱਡੀ ਦੇ। PB 34 number ਆ, ਫਸਟ ਓਨਰ ਆ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੇ ਵਿੱਚ ਗੱਡੀ ਖੜ੍ਹੀ ਆ। ਜਿਹੜਾ ਵੀਰ ਨਵੀਂ ਗੱਡੀ ਖਰੀਦਣ ਦਾ ਚਾਹਵਾਨ ਆ ਤਾਂ ਉਹ ਇਹ ਗੱਡੀ ਖਰੀਦ ਸਕਦਾ ਜੀ। ਬਹੁਤ ਘੱਟ ਚੱਲੀ ਹੋਈ ਗੱਡੀ ਹੈ ਜੀ, ਬਿਲਕੁਲ ਨਿਊ ਗੱਡੀ ਪਈ ਹੈ। ਬਾਹਰ ਜਾਣ ਕਰਕੇ ਗੱਡੀ ਸੇਲ ਕਰ ਰਿਹਾ ਮਾਲਕ ਵੀਰ। 2023 ਮਾਡਲ ਹੈ, VXI petrol ਗੱਡੀ ਹੈ ਜੀ। Swift VXI model, PB 34 ਗੱਡੀ ਦਾ ਨੰਬਰ ਆ, ਫਸਟ ਓਨਰ ਹੈ, 1500 ਕਿਲੋਮੀਟਰ ਚੱਲੀ ਹੋਈ ਹੈ ਸਾਰੀ। ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੇ ਵਿੱਚ ਬਿਲਕੁਲ ਨਿਊ ਗੱਡੀ ਹੈ ਜੀ। ਜਿਹੜਾ ਵੀਰ ਨੇ ਨਿਊ ਗੱਡੀ ਖਰੀਦਣ ਬਾਰੇ ਸੋਚ ਰਿਹਾ ਤਾਂ ਉਹ ਇਹ ਗੱਡੀ ਖਰੀਦ ਸਕਦਾ ਜੀ। ਗੱਡੀ ਦੀ ਜੋ ਕੀਮਤ ਆ ਮਾਲਕ ਵੀਰਾਂ ਵੱਲੋਂ 7,30,000 ਰੁਪਈਆ ਰੱਖੀ ਗਈ ਹੈ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ, ਲੈਸ ਵੀ ਹੋ ਜੂ। ਮਾਲਕ ਵੀਰਾਂ ਦਾ ਏਰੀਆ ਨਾਭਾ ਏਰੀਆ ਮਾਲਕ ਵੀਰਾਂ ਦਾ, ਭਾਦਸੋਂ ਕੋਲ ਪਿੰਡ ਆ ਜੀ। ਮੋਬਾਈਲ ਨੰਬਰ 98034 29036 ਸਕਰੀਨ ਤੇ ਸ਼ੋਅ ਹੋ ਰਿਹਾ। ਇਸ ਨੰਬਰ ਤੇ ਕਨੈਕਟ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਸਾਫ ਸੁਥਰੀ ਸ਼ੋਰੂਮ ਕੰਡੀਸ਼ਨ ਦੀ ਬਿਲਕੁਲ ਨਿਊ ਗੱਡੀ ਹੈ ਜੀ। ਹਜੇ ਸੀਟਾਂ ਤੋਂ ਲਿਫਾਫੇ ਵੀ ਨਹੀਂ ਲਹੇ ਹੋਏ ਗੱਡੀ ਦੇ। 1500 ਕਿਲੋਮੀਟਰ ਚੱਲੀ ਹੈ। VXI 2023, showroom condition, ਬਿਲਕੁਲ ਨਿਊ ਪੀਸ ਗੱਡੀ ਹੈ ਜੀ, ਬਹੁਤ ਘੱਟ ਚੱਲੀ ਹੋਈ। ਮਾਲਕ ਵੀਰਾਂ ਨੇ ਬਾਹਰ ਜਾਣ ਕਰਕੇ ਗੱਡੀ ਸੇਲ ਕਰਨੀ ਹੈ। ਜੋ ਵੀ ਇਹ ਨਵੀਂ ਗੱਡੀ ਖਰੀਦਣ ਦਾ ਚਾਹਵਾਨ ਹੋਵੇ ਤਾਂ ਇਹ ਗੱਡੀ ਖਰੀਦ ਸਕਦੇ ਹੋ। ਮਾਲਕ ਵੀਰਾਂ ਵੱਲੋਂ ਗੱਡੀ ਦਾ ਜੋ ਪ੍ਰਾਈਜ਼ ਆ 7,30,000 ਰੁਪਇਆ ਰੱਖਿਆ ਗਿਆ ਹੈ। ਬਾਕੀ ਮੌਕੇ ਤੇ ਲੈਸ ਜ਼ਰੂਰ ਹੋ ਜਾਊਗਾ। ਮੋਬਾਈਲ ਨੰਬਰ 98034 29036, ਇਸ ਨੰਬਰ ਤੇ ਕਨੈਕਟ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰਾਂ ਦਾ ਏਰੀਆ ਨਾਭਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।